ਖਬਰ ਲੈਨੇ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਲਈ ਆਏ ਉਹਨਾਂ ਦੇ ਰਿਸ਼ਤੇਦਾਰਾਂ ਜਾਂ ਅਟੈਂਡੈਂਸ ਦੇ ਠਹਿਰਨ ਦੀ ਵੀ ਵਿਸ਼ੇਸ਼ ਵਿਵਸਥਾ ਕਰ ਦਿੱਤੀ ਜਾਵੇਗੀ ਹਸਪਤਾਲਾਂ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਡਾ ਹਾਲ ਬਣਾਇਆ ਜਾਏਗਾ ਜਿੱਥੇ ਉਹਨਾਂ ਦੇ ਲਈ ਸਮਾਪਤੀ ਕਰਨ ਲਈ ਪ੍ਰਾਈਵੇਟ ਹਸਪਤਾਲਾਂ ਦੇ ਵਾਂਗ ਐਲਈਡੀ ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾਵੇਗੀ ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਦਾ ਨਵੀਨੀਕਰਨ ਵੀ ਕੀਤਾ ਜਾ ਰਿਹਾ ਹੈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬੈਲਵਤਿਓਂ ਅੱਜిల్లా ਹਸਪਤਾਲ ਗੁਰਦਾਸਪੁਰ ਦੀ ਮੁਰੰਮਤ ਅਤੇ ਨਵੀਨੀਕਰਨ ਦੇ ਪ੍ਰੋਜੈਕਟ ਦੀ ਸ਼ੁਰੂਆਤ ਕਰ ਦਿੱਤੀ ਇਜ਼ ਨਾਲੀ ਉਹਨਾਂ ਨੇ ਕੀ ਕੁਝ ਕਹਿ ਤੁਸੀਂ ਆਪ ਹੀ ਦੇਖੋ ਤੇ ਸੁਣੋ ਨਾ ਵੀ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ ਕਿਉਂਕਿ ਜਿਹੜਾ 2022 ਦੇ ਵਿੱਚ ਪੰਜਾਬ ਦੇ ਵਿੱਚ ਬਦਲਾਅ ਆਇਆ ਸੀਗਾ ਔਰ ਉਸ ਬਦਲਾਅ ਦੀ ਨੀਂਹ ਜਿਹੜੀ ਸੀਗੀ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਪਰਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀ ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬਬਰੀ ਦੇ ਵਿੱਚ ਖੜੇ ਆ ਔਰ ਇੱਥੇ ਲਗਾਤਾਰ 22 ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾਵਾਂ ਇੱਥੇ ਆਈਆਂ ਨੇ ਭਾਵੇਂ ਤੁਸੀਂ ਇਧਰਲੇ ਪਾਸੇ ਦੇਖ ਰਹੇ ਹੋ ਕ੍ਰਿਟੀਕਲ ਕੇਅਰ ਯੂਨਿਟ ਆ ਉਸ ਤੋਂ ਅਗਲੇ ਪਾਸੇ ਮਦਰ ਚਾਈਲਡ ਕੇਅਰ ਯੂਨਿਟ ਆ ਜਿਹੜੀਆਂ ਸਾਡੀਆਂ ਲੈਬਸ ਵੱਖਰੀ-ਇਕਰੀ ਥਾਵਾਂ ਤੇ ਸੀਗੀਆਂ ਉਹ ਅੰਡਰ ਵਨ ਰੂਫ ਆਈਆਂ ਨੇ ਸਾਡਾ ਬਹੁਤ ਵਧੀਆ ਸੈਂਟਰ ਡੀਆਈਸੀ ਉਹ ਵੀ ਨਿਰਮਾਨ ਦੀਨ ਚੱਲ ਰਿਹਾ ਇੱਥੇ ਕ੍ਰਿਸ਼ਨਾ ਲੈਬ ਦਾ ਆਉਣਾ আল্টਰਾਸਾਉਂਡ ਮਸ਼ੀਨ ਦਾ ਲੱਗਣਾ ਇਹ ਮੈਂ ਸਮਝਦਾ ਵੀ ਇੱਕ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਆ ਅੱਜ ਉਹਦਾ ਨਤੀਜਾ ਅੱਜ ਹੋਰ ਵੀ ਖੁਸ਼ੀ ਦਾ ਮਕਾਮ ਹੈ ਕਿ ਅੱਜ ਸਰਕਾਰ ਵੱਲੋਂ ਭਗਵੰਤ ਮਾਨ ਜੀ ਵੱਲੋਂ ਖੁਰਦਾਸਪੁਰ ਨੂੰ ਦੋ ਵਧੀਆ ਤੋਹਫੇ ਹੋਰ ਦਿੱਤੇ ਗਏ ਨੇ ਇੱਕ ਤੇ ਆ ਤੁਸੀਂ ਦੇਖੋ ਮੈਂ ਜੀ ਤੁਹਾਨੂੰ ਫੋਟੋ ਦਿਖਾਈ ਆ ਇਹ ਫੈਸਿਲੀਟੇਸ਼ਨ ਸੈਂਟਰ ਜਿਹੜਾ ਉਹ ਬਣ ਰਿਹਾ ਜਿਸ ਵਕਤ ਤੁਸੀਂ ਦੇਖਦੇ ਸੀ ਕਿਸੇ ਵਕਤ ਜਦੋਂ ਮਰੀਜ਼ ਆਉਂਦਾ ਸੀਗਾ ਤੇ ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਹੁੰਦੇ ਸੀ ਉਹਨਾਂ ਨੂੰ ਗਰਮੀ ਦੇ ਵਿੱਚ ਧੁੱਪੇ ਬਰਸਾਤ ਦੇ ਵਿੱਚ ਬੈਠਣਾ ਪੈਂਦਾ ਸੀਗਾ ਹੁਣ ਇਹ ਇੱਕ ਬਹੁਤ ਖੂਬਸੂਰਤ ਹਾਲ ਬਣੇਗਾ ਜਦੀ ਫੋਟੋ ਤੁਹਾਡੇ ਸਾਹਮਣੇ ਆ ਇਹਦੇ ਵਿੱਚ ਬਕਾਇਦਾ ਸੀਟਸ ਹੋਣ ਗਿਆ एयर कंडीशन ਹੋਏਗਾ ਇਹਦੇ ਵਿੱਚ ਟੀਵੀ ਸਕਰੀਨ ਜਿਹੜੀਆਂ ਨੇ ਉਹ ਲੱਗਿਆ ਹੋਣਗੀਆਂ ਬਾਹਰ ਸਟਰਕਚਰ ਹੋਊਗਾ 휠 ਚੇਅਰ ਹੋਏਗੀ ਔਰ ਉਹਦੇ ਸਕਰੀਨ ਤੋਂ اٹینڈੈਂਟ ਜਿਹੜੇ ਬੈਠ ਕੇ ਅੰਦਰ ਦੀ ਇਨਫੋਰਮੇਸ਼ਨ ਵੀ ਦੇਖ ਸਕਣਗੇ ਸੋ ਇੱਕ ਬਹੁਤ ਖੂਬਸੂਰਤ ਆਈਡੀਆ ਇਹਦਾ ਫੈਸਿਲੀਟੇਸ਼ਨ ਸੈਂਟਰ ਦਾ ਉਹ ਗੁਰਦਾਸਪੁਰ ਮਿਲਿਆ ਔਰ ਇਹਦੀ ਲਾਗਤ ਤਕਰੀਬਨ 76 ਲੱਖ ਰੁਪਈਆ ਆਉਣ ਦਾ ਅਨੁਮਾਨ ਹੈ ਔਰ ਉਹ ਪੈਸੇ ਜਿਹੜੇ ਨੇ ਉਹ ਆ ਗਏ ਨੇ ਔਰ ਕੰਮ ਜਿਹੜਾ ਅਜ ਵਿਧੀਵਾ ਤਰੀਕੇ ਦੇ ਨਾਲ ਸ਼ੁਰੂ ਹੋ ਰਿਹਾ ਇਸ ਤੋਂ ਇਲਾਵਾ ਸਾਡੇ ਹਸਪੀਟਲ ਬਹੁਤ ਦੇਰ ਤੋਂ ਗੋਲਾ ਪਿਆ ਸੀਗਾ ਕਈ ਸਰਕਾਰਾਂ ਆਈਆਂ ਗਈਆਂ ਕਈ ਗਈਆਂ ਪਰ ਇਸ ਹਸਪੀਟਲ ਨੂੰ ਬਣਨ ਤੋਂ ਬਾਅਦ ਇਹਦੀ ਸਾਂਭ ਸੰਭਾਲ ਇਹਦੀ ਰੇਖ ਦੇਖ ਇਹਨੂੰ ਮੈਂਟੇਨ ਕਰਨਾ ਇਹਨੂੰ ਅਪਡੇਟ ਕਰਨਾ ਉਹਦੀ ਤਵੱਜੋ ਨਹੀਂ ਸੀਗੀ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਔਰ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਸਿਹਤ ਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਅੱਜ 1 ਕਰੋੜ 27 ਲੱਖ ਰੁਪਈਆ ਟੋਟਲ ਅਮਾਉਂਟ 1 ਕਰੋੜ 27 ਲੱਖ 14000 ਤੇ 200 ਕੁਝ ਰੁਪਈਏ ਜਿਹੜੇ ਨੇ ਉਹਦੇ ਵੀ ਸੈਂਕਸ਼ਨ ਹੋਏ ਨੇ ਜਦੇ ਵਿੱਚ ਅਸੀਂ ਨਵੀਂ ਕੰਟੀਨ ਬਣਾਵਾਂਗੇ ਪਾਰਕਿੰਗ ਨਵੀਂ ਹੋਊਗੀ ਔਰ ਜਿੰਨੇ ਹਸਪੀਟਲ ਦੀ ਟੁੱਟ ਪੱਜਾ ਜਾਂ ਜਿੱਥੇ ਕੋਈ ਪੇਂਟ ਦੀ ਲੋੜ ਆ ਰੋਗਨ ਦੀ ਲੋੜ ਆ ਕਿਤੇ ਕੋਈ ਦਰਵਾਜ਼ੇ ਟੁੱਟੇ ਨੇ ਫਲੋਰਿੰਗ ਖਰਾਬ ਆ ਉਹ ਸਾਰਾ ਜਿਹੜਾ ਇਹਦੇ ਵਿੱਚ ਹੋਊਗਾ ਸੋ ਅੱਜ ਜੀ ਸਾਰੇ ਇੱਥੇ ਆਏ ਆ ਮਕਸਦ ਆਉਣ ਦਾ ਇਹ ਆ ਵੀ ਜਿੱਦ ਤੇ ਅਸੀਂ ਅੱਜ ਕੰਮ ਸ਼ੁਰੂ ਕਰਾਉਣਾ ਉੱਥੇ ਇੱਕ ਲੋਕਾਂ ਨੂੰ ਇਹ ਵੀ ਮੈਸੇਜ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੁਣ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਆਈ ਆ ਔਰ ਲੋਕ ਹੁਣ ਪ੍ਰਾਈਵੇਟ ਹਸਪੀਟਲਸ ਦਾ ਮੂੰਹ ਛੱਡ ਕੇ ਸਰਕਾਰੀ ਹਸਪੀਟਲ ਦੇ ਵਿੱਚ ਆਉਣ ਔਰ ਸਰਕਾਰੀ ਹਸਪੀਟਲ ਹੁਣ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਘੱਟ ਨਹੀਂ ਹੋਊਗਾ। ਪੰਜਾਬੀ ਟੀਵੀ ਦੀ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਖਾਸ ਰਿਪੋਰਟ